ਸਤਿਨਾਮ ਸ੍ਰੀ ਗੁਰੂ ਵਾਲਮੀਕ ਸਾਹਿਬ ਜੀਓ। ਜਿਨ੍ਹਾਂ ਨੇ ਤੇਰੀ ਕੀਤੀ ਬੰਦਨਾ, ਉਹ ਫੇਰ ਨਾ ਜੰਮਣ ਵਿੱਚ ਆਏ। ਤੇਰੀ ਕੁਦਰਤ ਦਾ ਭਗਵੰਤਾ, ਆਵੇ ਨਾ ਕੁਛ ਅੰਤ ਬੇਅੰਤਾ। ਕਹਿੰਦੇ ਸ਼੍ਰੀ ਗਣੇਸ਼ ਮਹੇਸ਼, ਤੂੰ ਹੀ ਘਟ ਘਟ ਮੇਂ ਪ੍ਰਵੇਸ਼। ਗੁਰੂ ਜੀ ਤੇਰਾ ਨਾਮ ਜਪ ਕੇ ਕੋਈ ਆਸ ਨਾ ਅਧੂਰੀ ਜਾਏ। ਬ੍ਰਹਮਾ ਵਿਸ਼ਨੂੰ ਦੀ ਕੂਕ ਪੁਕਾਰ ਸੁਣ ਕੇ ਤੁਸੀਂ ਵਿੱਚ ਜਹਾਨ ਦੇ ਆ ਗਏ ਸੀ। ਇਸ ਵਿਦਿਆਹੀਨ ਮਨੁੱਖ ਤਨ ਤੁਸੀਂ ਵਿਦਿਆ ਦੇ ਚੰਦ ਲਾ ਗਏ ਸੀ। ਗੁਰੂ ਜੀ ਤੇਰੇ ਭਗਤਾਂ ਨੂੰ ਜਮਦੂਤ ਨਾ ਸ਼ਕਲ ਦਿਖਲਾਏ। ਜਿਨ੍ਹਾਂ ਨੇ ਤੇਰੀ ਕੀਤੀ ਬੰਦਨਾ, ਉਹ ਫੇਰ ਨਾ ਜੰਮਣ ਵਿੱਚ ਆਏ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਜੀ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਾਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਵਾਲਮੀਕ ਦਇਆਵਾਨ ਕੀ ਜੈ।